ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆ ਸਕਦੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਣੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਦੇ ਹੱਲ ਲੁਕੇ ਆ। ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਆਪ ਜੀ ਨੂੰ ਇੱਕ ਕਹਾਣੀ ਸੁਣਾਉਣ ਜਾ ਰਹੇ ਹਾਂ। ਇਹਨੂੰ ਸਿਰਫ ਕਹਾਣੀ ਨਾ ਸਮਝਣਾ, ਇਹ ਸਾਡੇ ਲਈ ਬਹੁਤ ਵੱਡੀ ਸਿੱਖਿਆ ਹੈ। ਜੇਕਰ ਅਸੀਂ ਇਹ ਸਿੱਖਿਆ ਨੂੰ ਆਪਣੇ ਜੀਵਨ ਦੇ ਵਿੱਚ ਅਪਣਾ ਲਈਏ ਤਾਂ ਸੱਚ ਕਰਕੇ ਜਾਣਿਓ ਜੇ, ਸਾਡੇ ਵੀ ਜੀਵਨ ਦੇ ਵਿੱਚ ਤੰਦਰੁਸਤੀ, ਤਰੱਕੀ, ਖੁਸ਼ੀਆਂ, ਬਰਕਤਾਂ ਦੇ ਰਾਹ ਖੁੱਲ ਜਾਣਗੇ। ਤਾਂ ਫਿਰ ਆਓ ਸਭ ਤੋਂ ਪਹਿਲਾਂ ਆਪ ਜੀ ਦੇ ਨਾਲ ਇਹ ਕਹਾਣੀ ਸਾਂਝੀ ਕਰਦੇ ਹਾਂ, ਫਿਰ ਉਸ ਤੋਂ ਬਾਅਦ ਇਹ ਕਹਾਣੀ ਦੀ ਸਿੱਖਿਆ ਬਾਰੇ ਗੱਲ ਕਰਾਂਗੇ। ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਨਗਰ ਦੇ ਵਿੱਚ ਇੱਕ ਸੇਠ ਤੇ ਸੇਠਾਣੀ ਜੀ ਰਹਿੰਦੇ ਸਨ। ਦੋਵੇਂ ਹੀ ਬਹੁਤ ਮਿਹਨਤੀ, ਉਦਮੀ, ਰੱਬ ਦਾ ਨਾਮ ਜਪਣ ਵਾਲੇ। ਕਹਿੰਦੇ ਦੋਵਾਂ ਨੇ ਸਵੇਰੇ ਤਾਰਿਆਂ ਦੀ ਛਾਵੇਂ ਉੱਠ ਜਾਣਾ, ਭਾਵ ਕਿ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ, ਉੱਠ ਕੇ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਰੱਬ ਦਾ ਨਾਮ ਜਪਣਾ, ਪ੍ਰਮਾਤਮਾ ਦਾ ਨਾਮ ਜਪਣਾ। ਕਹਿੰਦੇ ਪ੍ਰਮਾਤਮਾ ਦਾ ਨਾਮ ਜਪਣ ਤੋਂ ਬਾਅਦ ਹੀ ਉਹਨਾਂ ਨੇ ਕੁਝ ਵੀ ਖਾਣਾ ਪੀਣਾ। ਫਿਰ ਉਸ ਤੋਂ ਬਾਅਦ ਸੇਠ ਜੀ ਨੇ ਆਪਣੇ ਕੰਮ ਤੇ ਚਲੇ ਜਾਣਾ, ਭਾਵ ਕਿ ਆਪਣੀ ਦੁਕਾਨ ਤੇ ਚਲੇ ਜਾਣਾ, ਤੇ ਸੇਠਾਣੀ ਨੇ ਆਪਣਾ ਘਰ ਸੰਭਾਲਣਾ। ਘਰ ਦੇ ਵਿੱਚ ਜੋ ਵੀ ਕੰਮ ਧੰਦੇ ਹੁੰਦੇ ਆ, ਉਹ ਸਾਰੇ ਹੀ ਕੰਮ ਧੰਦੇ ਉਹਨੇ ਬਹੁਤ ਰੀਝ ਨਾਲ, ਬੜੇ ਚਾਅ ਨਾਲ, ਖੁਸ਼ੀ-ਖੁਸ਼ੀ ਕਰਨੇ। ਘਰ ਦੀ ਸਾਫ਼ ਸਫਾਈ ਰੱਖਣੀ, ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਵੀ ਬਹੁਤ ਸੁਚਮਤਾ, ਬੜੀ ਸਾਫ਼ ਸਫਾਈ ਨਾਲ ਬਣਾਉਣਾ ਅਤੇ ਘਰ ਦੇ ਜੀਆਂ ਨੂੰ ਛਕਾਉਣਾ। ਕਹਿੰਦੇ ਦੇਖਦਿਆਂ ਹੀ ਦੇਖਦਿਆਂ ਉਹਨਾਂ ਦਾ ਕੰਮ ਧੰਦਾ, ਕਾਰੋਬਾਰ ਬਹੁਤ ਸੋਹਣਾ ਚੱਲ ਪਿਆ। ਸੇਠ ਜੀ ਨੇ ਇੱਕ ਦੁਕਾਨ ਤੋਂ ਦੋ ਦੁਕਾਨਾਂ ਬਣਾ ਲਈਆਂ, ਦੋ ਤੋਂ ਚਾਰ ਦੁਕਾਨਾਂ ਬਣਦਿਆਂ ਦੇਰ ਨਾ ਲੱਗੀ। ਕਹਿੰਦੇ ਕੁਝ ਹੀ ਸਮੇਂ ਦੇ ਵਿੱਚ ਉਹ ਸੇਠ ਜੀ ਆਪਣੇ ਨਗਰ ਦੇ ਬਹੁਤ ਅਮੀਰ, ਬਹੁਤ ਵੱਡੇ ਵਪਾਰੀ ਬਣ ਗਏ। ਕਹਿੰਦੇ ਸੇਠ ਸੇਠਾਣੀ ਦੇ ਘਰ ਦੋ ਪੁੱਤਰਾਂ ਨੇ ਅਤੇ ਇੱਕ ਧੀ ਨੇ ਜਨਮ ਲਿਆ। ਕਹਿੰਦੇ ਔਲਾਦ ਦੀ ਪ੍ਰਾਪਤੀ ਤੋਂ ਬਾਅਦ ਇਹ ਸੇਠ ਤੇ ਸੇਠਾਣੀ ਪਹਿਲਾਂ ਨਾਲੋਂ ਵੀ ਜ਼ਿਆਦਾ ਖੁਸ਼ ਰਹਿਣ ਲੱਗੇ, ਪਹਿਲਾਂ ਨਾਲੋਂ ਵੀ ਜ਼ਿਆਦਾ ਮਿਹਨਤ ਕਰਨ ਲੱਗੇ। ਹਰ ਵੇਲੇ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਰਹਿੰਦੇ ਕਿ ਪਰਮਪਿਤਾ ਪਰਮਾਤਮਾ ਜੀ, ਤੁਹਾਡਾ ਸ਼ੁਕਰ ਆ ਕਿ ਤੁਸੀਂ ਸਾਡੇ ਜੀਵਨ ਦੀ ਇਹ ਘਾਟ ਵੀ ਪੂਰੀ ਕਰ ਦਿੱਤੀ। ਸੱਚਮੁੱਚ ਪਰਮਪਿਤਾ ਪਰਮਾਤਮਾ ਜੀ ਨੇ ਉਹਨਾਂ ਦੇ ਜੀਵਨ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਾ ਛੱਡੀ, ਸਭ ਕੁਝ ਦੇ ਦਿੱਤਾ, ਧਨ ਦੌਲਤ, ਸ਼ੋਹਰਤ, ਧੀਆਂ ਪੁੱਤਰ।
ਇਸ ਕਰਕੇ ਸੇਠ ਸਠਾਣੀ ਬਹੁਤ ਖੁਸ਼ ਰਹਿੰਦੇ ਤੇ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹਿੰਦੇ। ਸੋ ਕਹਿੰਦੇ ਸਮਾਂ ਬੀਤਦਾ ਗਿਆ, ਉਹਨਾਂ ਨੇ ਆਪਣੇ ਬੱਚਿਆਂ ਦਾ ਸੋਹਣਾ ਪਾਲਣ ਪੋਸ਼ਣ ਕੀਤਾ, ਚੰਗਾ ਪੜ੍ਹਾਇਆ ਲਿਖਾਇਆ, ਚੰਗੇ ਸੰਸਕਾਰ ਦਿੱਤੇ। ਹੁਣ ਜਦੋਂ ਬੱਚੇ ਜਵਾਨ ਹੋ ਗਏ ਤਾਂ ਸੇਠ ਸਠਾਣੀ ਨੇ ਫੈਸਲਾ ਕੀਤਾ ਵੀ ਕਿਉਂ ਨਾ ਸਮੇਂ ਸਿਰ ਇਹਨਾਂ ਦਾ ਵਿਆਹ ਕਰ ਦਿੱਤਾ ਜਾਵੇ। ਧੀ ਦੇ ਲਈ ਚੰਗਾ ਵਰ ਲੱਭਿਆ, ਵਿਆਹ ਕੀਤਾ, ਧੀ ਸਹੁਰੇ ਘਰ ਚਲੀ ਗਈ ਅਤੇ ਪੁੱਤਰਾਂ ਦੇ ਲਈ ਦੋ ਨੇਕ ਕੁੜੀਆਂ ਦੀ ਭਾਲ ਕੀਤੀ, ਉਹਨਾਂ ਦੇ ਨਾਲ ਆਪਣੇ ਪੁੱਤਰਾਂ ਦਾ ਵਿਆਹ ਕਰ ਦਿੱਤਾ, ਘਰ ਨੌਹਾਂ ਲੈ ਆਂਦੀਆਂ। ਕਹਿੰਦੇ ਹੁਣ ਸੇਠ ਤੇ ਸਠਾਣੀ ਚਾਹੁੰਦੇ ਸੀ ਕਿ ਸਾਡੇ ਬੱਚੇ ਸਾਡੇ ਜਿਉਂਦੇ ਜੀ ਆਪਣਾ ਸਾਰਾ ਕੰਮ ਧੰਦਾ, ਕਾਰੋਬਾਰ, ਸਾਰੀਆਂ ਜ਼ਿੰਮੇਵਾਰੀਆਂ ਸੰਭਾਲ ਲੈਣ, ਕਿਉਂਕਿ ਸਾਡੇ ਜਾਣ ਤੋਂ ਬਾਅਦ ਵੀ ਤਾਂ ਸਭ ਕੁਝ ਇਹਨਾਂ ਨੇ ਹੀ ਸੰਭਾਲਣਾ ਹੈ। ਸੋ ਸਾਡੇ ਹੁੰਦਿਆਂ ਹੀ ਆਪਣੀ ਘਰ ਗ੍ਰਸਤੀ ਨੂੰ ਸੰਭਾਲ ਲੈਣ, ਆਪਣੇ ਕਾਰੋਬਾਰ ਨੂੰ ਸੰਭਾਲ ਲੈਣ। ਇਸ ਕਰਕੇ ਕਹਿੰਦੇ ਇੱਕ ਦਿਨ ਸੇਠ ਤੇ ਸਠਾਣੀ ਨੇ ਆਪਣੀਆਂ ਨੌਹਾਂ ਅਤੇ ਆਪਣੇ ਪੁੱਤਰਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ ਕਿ ਬੱਚਿਓ, ਅਸੀਂ ਜਿੰਨੇ ਜੋਗੇ ਸਾਂ ਅਸੀਂ ਤੁਹਾਡੇ ਲਈ ਕੀਤਾ, ਜਿੰਨੀ ਕੁ ਧੰਨ ਦੌਲਤ ਜ਼ਮੀਨ ਜਾਇਦਾਦ ਤੁਹਾਡੇ ਲਈ ਬਣਾ ਸਕਦੇ ਸੀ ਮਿਹਨਤ ਕਰਕੇ ਬਣਾਈ ਆ, ਪਰ ਹੁਣ ਅਸੀਂ ਬੁਢਾਪੇ ਦੇ ਵਿੱਚ ਨਾਮ ਜਪਣਾ ਚਾਹੁੰਦੇ ਹਾਂ। ਇਹ ਬੁਢਾਪੇ ਦਾ ਸਮਾਂ ਪਰਮਪਿਤਾ ਪਰਮਾਤਮਾ ਜੀ ਦੇ ਲੇਖੇ ਲਾਉਣਾ ਚਾਹੁੰਦੇ ਹਾਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਘਰ ਗ੍ਰਸਤੀ ਦੀਆਂ, ਕਾਰੋਬਾਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਤੁਸੀਂ ਖੁਦ ਸੰਭਾਲੋ, ਕਿਉਂਕਿ ਸਾਡੇ ਜਾਣ ਪਿੱਛੋਂ ਵੀ ਤਾਂ ਸਭ ਕੁਝ ਤੁਸੀਂ ਸੰਭਾਲਣਾ ਹੈ, ਕਿਉਂ ਨਾ ਸਾਡੇ ਜਿਉਂਦੇ ਜੀ ਹੀ ਸਭ ਕੁਝ ਸੰਭਾਲ ਲਓ। ਕਹਿੰਦੇ ਇਹ ਕਹਿ ਕੇ ਸੇਠ ਜੀ ਨੇ ਜੋ ਵੀ ਧਨ ਦੌਲਤ ਜ਼ਮੀਨ ਜਾਇਦਾਦ ਸੀ ਬਰਾਬਰ ਹਿੱਸਿਆਂ ਦੇ ਵਿੱਚ ਵੰਡ ਕੇ ਆਪਣੇ ਦੋਵਾਂ ਪੁੱਤਰਾਂ ਨੂੰ ਦੇ ਦਿੱਤਾ ਅਤੇ ਕਿਹਾ ਕਿ ਪੁੱਤਰ, ਸਾਡੇ ਕੋਲ ਇੰਨਾ ਹੀ ਸੀ ਜੋ ਹੁਣ ਅਸੀਂ ਤੁਹਾਨੂੰ ਦੇ ਦਿੱਤਾ ਹੈ। ਕਹਿੰਦੇ ਸੇਠ ਸਠਾਣੀ ਦੀਆਂ ਦੋਵੇਂ ਨੌਹਾਂ ਅੱਗੇ ਆਈਆਂ ਤੇ ਆ ਕੇ ਹੱਥ ਜੋੜ ਕੇ ਕਹਿਣ ਲੱਗੀਆਂ, ਨਹੀਂ ਮਾਤਾ ਜੀ, ਨਹੀਂ ਪਿਤਾ ਜੀ, ਅਜੇ ਤੁਸੀਂ ਸਭ ਕੁਝ ਸਾਨੂੰ ਨਹੀਂ ਦਿੱਤਾ, ਅਜੇ ਤਾਂ ਬਹੁਤ ਕੀਮਤੀ ਚੀਜ਼ ਤੁਹਾਡੇ ਕੋਲ ਆ, ਸਾਨੂੰ ਉਹ ਵੀ ਚਾਹੀਦੀ ਆ। ਕਹਿੰਦੇ ਸੇਠ ਸਠਾਣੀ ਜੀ ਬੜੇ ਹੈਰਾਨ ਹੋਏ ਤੇ ਕਹਿਣ ਲੱਗੇ ਵੀ ਨਹੀਂ ਧੀਓ, ਅਸੀਂ ਤਾਂ ਆਪਣਾ ਸਾਰਾ ਕੀਮਤੀ ਸਮਾਨ ਬਰਾਬਰ ਹਿੱਸਿਆਂ ਵਿੱਚ ਵੰਡ ਕੇ ਤੁਹਾਨੂੰ ਦੇ ਦਿੱਤਾ ਏ, ਆਪਣੇ ਕੋਲ ਕੁਝ ਵੀ ਨਹੀਂ ਰੱਖਿਆ। ਨੋਹਾਂ ਨੇ ਫੇਰ ਕਿਹਾ ਵੀ ਨਹੀਂ, ਇੱਕ ਕੀਮਤੀ ਚੀਜ਼ ਤੁਹਾਡੇ ਕੋਲ ਆ। ਤਾਂ ਸਠਾਣੀ ਨੇ ਕਿਹਾ ਵੀ ਧੀਓ, ਫਿਰ ਤੁਸੀਂ ਖੁਦ ਹੀ ਦੱਸ ਦਿਓ ਉਹ ਕਿਹੜੀ ਕੀਮਤੀ ਚੀਜ਼ ਆ। ਤਾਂ ਨੋਹਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਉਹ ਹੈ ਤੁਹਾਡਾ ਜ਼ਿੰਦਗੀ ਜਿਉਣ ਦਾ ਤਜਰਬਾ, ਸਾਨੂੰ ਤੁਹਾਡੀ ਮੱਤ ਚਾਹੀਦੀ ਆ। ਤੁਸੀਂ ਆਪਣੇ ਜੀਵਨ ਦੇ ਵਿੱਚ ਸਾਰੀਆਂ ਜ਼ਿੰਮੇਵਾਰੀਆਂ ਨੂੰ ਬੜੇ ਹੀ ਸੋਹਣੇ ਅਤੇ ਸੁਚੱਜੇ ਢੰਗ ਦੇ ਨਾਲ ਨਿਭਾਇਆ, ਤੁਸੀਂ ਆਪਣੇ ਜੀਵਨ ਦੇ ਵਿੱਚ ਸਭ ਕੁਝ ਪ੍ਰਾਪਤ ਕੀਤਾ। ਅਸੀਂ ਚਾਹੁੰਦੇ ਹਾਂ ਕਿ ਇਹ ਸਭ ਕੁਝ ਤੁਸੀਂ ਕਿਵੇਂ ਪ੍ਰਾਪਤ ਕੀਤਾ, ਸਾਨੂੰ ਵੀ ਮੱਤ ਦਿਓ, ਸਾਨੂੰ ਵੀ ਗਿਆਨ ਦਿਓ। ਕਿ ਪਰਮਪਿਤਾ ਪਰਮਾਤਮਾ ਜੀ ਤੁਹਾਡੇ ਤੇ ਬੜੇ ਮਿਹਰਬਾਨ ਰਹੇ ਆ, ਮਾਇਆ ਦੀ ਦੇਵੀ ਤੁਹਾਡੇ ਤੇ ਹਮੇਸ਼ਾ ਮਿਹਰਬਾਨ ਰਹੀ ਆ, ਤੁਹਾਨੂੰ ਹਰ ਕੰਮ ਦੇ ਵਿੱਚ ਤਰੱਕੀ ਮਿਲੀ ਆ, ਇਹ ਸਭ ਕੁਝ ਤੁਸੀਂ ਕਿਵੇਂ ਕੀਤਾ? ਸਾਨੂੰ ਵੀ ਉਹ ਗਿਆਨ ਦਿਓ, ਉਹ ਮੱਤ ਦਿਓ। ਕਹਿੰਦੇ ਸੇਠ ਸੇਠਾਣੀ ਇਹ ਗੱਲ ਸੁਣ ਕੇ ਬੜੇ ਖੁਸ਼ ਹੋਏ ਤੇ ਕਹਿਣ ਲੱਗੇ, ਧੀਓ, ਜੋ ਅਸੀਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਬੜੇ ਸੋਹਣੇ ਤੇ ਸੁਚੱਜੇ ਢੰਗ ਦੇ ਨਾਲ ਨਿਭਾ ਪਾਏ ਆ, ਇਹ ਸਭ ਕੁਝ ਅਸੀਂ ਇੱਕ ਦੂਸਰੇ ਦੇ ਸਾਥ ਦੇ ਸਦਕਾ ਹੀ ਕਰ ਪਾਏ ਆ। ਤੁਹਾਡੀ ਮਾਂ ਨੇ ਇਹ ਘਰ ਗ੍ਰਹਿਸਤੀ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਸੰਭਾਲਿਆ, ਸਾਰੀਆਂ ਜ਼ਿੰਮੇਵਾਰੀਆਂ ਪੂਰੀ ਇਮਾਨਦਾਰੀ ਦੇ ਨਾਲ ਨਿਭਾਈਆਂ। ਇਸ ਕਰਕੇ ਹੀ ਮੈਂ ਆਪਣੇ ਬਾਹਰ ਦੇ ਸਾਰੇ ਕੰਮ ਧੰਦਿਆਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਇਆ, ਕਿਉਂਕਿ ਜਿਹੜਾ ਬੰਦਾ ਘਰ ਵਿੱਚ ਸੁਖੀ, ਉਹ ਹਰ ਥਾਂ ਤੇ ਸੁਖੀ, ਉਹ ਆਪਣੇ ਹਰ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦਾ ਏ। ਜੇਕਰ ਤੁਸੀਂ ਜੀਵਨ ਦੇ ਵਿੱਚ ਤਰੱਕੀ ਕਰਨਾ ਚਾਹੁੰਦੇ ਹੋ ਤਾਂ ਘਰ ਦੇ ਵਿੱਚ ਸੁੱਖ ਸ਼ਾਂਤੀ ਹੋਣੀ ਬਹੁਤ ਜ਼ਰੂਰੀ ਆ। ਦੋਵਾਂ ਜੀਆਂ ਦਾ, ਪਰਿਵਾਰ ਦਾ ਆਪਸ ਦੇ ਵਿੱਚ ਪ੍ਰੇਮ, ਪਿਆਰ, ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਆ। ਸੇਠਾਣੀ ਜੀ ਹੱਸ ਕੇ ਕਹਿਣ ਲੱਗੇ ਵੀ ਧੀਓ, ਤੁਸੀਂ ਕਹਿੰਦੇ ਆ ਨਾ ਕਿ ਪਰਮਪਿਤਾ ਪਰਮਾਤਮਾ ਜੀ ਸਾਡੇ ਤੇ ਬੜੇ ਮਿਹਰਬਾਨ ਰਹੇ, ਮਾਤਾ ਲక్ష్ਮੀ ਜੀ ਸਾਡੇ ਤੇ ਬਹੁਤ ਮਿਹਰਬਾਨ ਰਹੇ, ਤਾਂ ਧੀਓ ਇੱਕ ਗੱਲ ਪੱਲੇ ਬੰਨ੍ਹ ਲਓ, ਜਿਸ ਘਰ ਦੇ ਜੀ ਉਦਮੀ ਹੋਣ, ਮਿਹਨਤੀ ਹੋਣ, ਜਿਸ ਘਰ ਦੇ ਜੀ ਸਵੇਰੇ ਉੱਠ ਕੇ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਲੈਂਦੇ ਹੋਣ, ਉਹਨਾਂ ਦੇ ਉੱਤੇ ਪਰਮਪਿਤਾ ਪਰਮਾਤਮਾ ਜੀ ਸਦਾ ਹੀ ਮਿਹਰਬਾਨ ਰਹਿੰਦੇ ਆ। ਉਹਨਾਂ ਜੀਆਂ ਨੂੰ ਰੱਬ ਕੋਲੋਂ ਮਾਇਆ ਮੰਗਣੀ ਨਹੀਂ ਪੈਂਦੀ, ਮਾਇਆ ਖੁਦ ਚੱਲ ਕੇ ਉਹਨਾਂ ਦੇ ਘਰ ਦੇ ਵਿੱਚ ਆਉਂਦੀ ਆ। ਸੋ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਪਰਮਪਿਤਾ ਪਰਮਾਤਮਾ ਦਾ ਮਿਹਰ ਭਰਿਆ ਹੱਥ ਤੁਹਾਡੇ ਤੇ ਬਣਿਆ ਰਵੇ, ਘਰ ਵਿੱਚ ਮਾਇਆ ਪੱਖੋਂ ਹੱਥ ਖੁੱਲ੍ਹਾ ਰਵੇ, ਤਾਂ ਫਿਰ ਇਹ ਗੱਲਾਂ ਪੱਲੇ ਬੰਨ੍ਹ ਲਓ। ਰੋਜ਼ ਸਵੇਰੇ ਉੱਠੋ, ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਜਪੋ, ਹਰ ਚੀਜ਼ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ, ਓਨਾ ਹੀ ਘਰ ਦੀ ਬਰਕਤ ਵਧੇਗੀ। ਪਰ ਘਰ ਦੀ ਕਲਾ ਕਲੇਸ਼ ਇਹ ਘਰ ਦੇ ਵਿੱਚ ਘਾਟੇ ਨੂੰ ਸੱਦਾ ਹੈ, ਕਿਉਂਕਿ ਜਿਸ ਘਰ ਦੇ ਵਿੱਚ ਕਲਾ ਕਲੇਸ਼ ਆ ਨਾ, ਉਹ ਘਰ ਦੇ ਜੀ ਆਪਣੇ ਕਿਸੇ ਵੀ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ। ਜਿਹੜਾ ਬੰਦਾ ਆਪਣੀ ਘਰ ਗ੍ਰਹਿਸਤੀ ਤੋਂ ਖੁਸ਼ ਆ, ਉਹ ਹਰ ਥਾਂ ਤੇ ਹੀ ਖੁਸ਼ ਆ, ਹਰ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦਾ ਏ। ਸੇਠਾਣੀ ਨੇ ਇੱਕ ਮੱਤ ਆਪਣੀਆਂ ਨੌਹਾਂ ਨੂੰ ਹੋਰ ਦਿੱਤੀ ਕਿ ਧੀਓ, ਜਿੰਨਾ ਹੀ ਅੰਨ ਦਾ ਸਤਿਕਾਰ ਕਰੋ, ਓਨੀ ਹੀ ਘਰ ਦੇ ਵਿੱਚ ਅੰਨ 'ਚ, ਰਿਜ਼ਕ 'ਚ ਬਰਕਤ ਰਹਿੰਦੀ ਆ। ਸੇਠਾਣੀ ਜੀ ਨੇ ਹੱਸ ਕੇ ਆਪਣੀਆਂ ਨੌਹਾਂ ਨੂੰ ਕਿਹਾ ਕਿ ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਮਾਇਆ ਦੀ ਦੇਵੀ ਤੁਹਾਡੇ ਤੇ ਵੀ ਮਿਹਰਬਾਨ ਰਵੇ, ਤਾਂ ਫਿਰ ਘਰ ਵਿੱਚ ਸਦਾ ਸਾਫ਼ ਸਫਾਈ ਰੱਖੋ, ਆਪਣੇ ਸਰੀਰ ਦੀ ਸਾਫ਼ ਸਫਾਈ ਰੱਖੋ, ਘਰ ਵਿੱਚ ਹਰ ਰੋਜ਼ ਪਰਮਪਿਤਾ ਪਰਮਾਤਮਾ ਦਾ ਨਾਮ ਜਪੋ, ਰੱਜ ਕੇ ਮਿਹਨਤ ਕਰੋ, ਤਾਂ ਮਾਇਆ ਖੁਦ ਚੱਲ ਕੇ ਤੁਹਾਡੇ ਘਰ ਦੇ ਵਿੱਚ ਆਵੇਗੀ। ਪਰ ਜਿਸ ਘਰ ਦੇ ਵਿੱਚ ਗੰਦਗੀ ਹੋਵੇ, ਜਿਸ ਘਰ ਦੇ ਵਿੱਚ ਕਲਾ ਕਲੇਸ਼ ਹੋਵੇ, ਉੱਥੇ ਦਲਿੱਦਰਤਾ ਡੇਰਾ ਲਾ ਲੈਂਦੀ ਆ, ਤੇ ਫਿਰ ਦਲਿੱਦਰਤਾ ਹੋਰ ਵੀ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਨਾਲ ਲਿਆਉਂਦੀ ਆ, ਸਾਡੇ ਸਰੀਰ ਨੂੰ ਰੋਗੀ ਕਰ ਦਿੰਦੀ ਆ, ਸਾਡੇ ਕੰਮਾਂ ਕਾਰਾਂ ਦੇ ਵਿੱਚ ਨੁਕਸਾਨ ਹੁੰਦੇ ਆ, ਘਾਟੇ ਪੈਂਦੇ ਆ। ਸੋ ਮੁੱਕਦੀ ਗੱਲ ਇਹ ਆ ਵੀ ਜਿਸ ਘਰ ਦੇ ਵਿੱਚ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਹੋਵੇ, ਘਰ ਦੇ ਜੀਆਂ ਦਾ ਆਪਸ ਵਿੱਚ ਪ੍ਰੇਮ ਪਿਆਰ ਹੋਵੇ, ਵਿਸ਼ਵਾਸ ਹੋਵੇ, ਉਹ ਘਰ ਪਰਿਵਾਰ ਹਮੇਸ਼ਾ ਹੀ ਤਰੱਕੀ ਕਰਦੇ ਆ। ਉਹਨਾਂ ਦੇ ਉੱਤੇ ਪਰਮਪਿਤਾ ਪਰਮਾਤਮਾ ਜੀ ਦੀ ਹਮੇਸ਼ਾ ਮਿਹਰ ਕਿਰਪਾ ਬਣੀ ਰਹਿੰਦੀ ਆ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਸੋਹਣੀ ਆ।